ਬਾਬਾ ਠੀਕ ਹੈ ਆ ਫੋਨ ਪਿੱਛੇ ਕਰਿਆ ਯਾਰ ਸਿੰਘ ਸਾਹਿਬ ਅੱਜ ਹੋਰ ਕਾਰਗਰਕਰੀ ਕੀਤੀ ਉਹਦਾ ਸੰਭਾਲਿਆ ਜੀ ਕੀ ਕਹਿਣਾ ਚਾਹੋਗੇ ਅੱਜ ਤੁਸੀਂ ਉਹਦਾ ਸੰਭਾਲਿਆ ਨਹੀਂ ਕਾਰਗਰਕਰੀ ਪਿੱਛੇ ਕਰਿਆ ਜਲਦੀ ਆ ਯਾਰ ਪਾਣੀ ਦੇ ਵਿੱਚ ਵੱਜਣ ਨੇ ਅਸੀਂ ਹੋਰ ਸਤਪੁਰ ਸੰਗ ਕੀਰੇ ਹਮ ਸਾਫੇ ਤਨ ਤਨ ਗੁਰਨਾਨਕ ਜੰਮ ਕੇਰਾ ਜਿੱਥੇ ਮਿਲੇ ਆ ਯਾਰ ਪਿੱਛੇ ਕਰ ਲੈ ਫੋਨ ਬਾਜ ਤੇਰਾ ਫੋਨ 10 ਦੀ ਦਾ ਕੋਈ ਆਪਣੀ ਏਡੀ ਵੱਡੀ ਹੈਸੀਅਤ ਨਹੀਂ ਇਹ ਕਾਮ ਦੇ ਪਰਿਵਾਰ ਤੋਂ ਮੰਗ ਜਿਹਨੂੰ ਆਪਾਂ ਕਹਿੰਨੇ ਪਾਕਸ਼ਾ ਦੀ ਕਲਾ ਵਰਤਣੀ ਕਲਾ ਵਾਪਰਨੀ ਕਿ ਪਾਤਸ਼ਾਹ ਦੀ ਅਦਕਲਾ ਹੀ ਆ ਕਿ ਪਾਤਸ਼ਾਹ ਨੇ ਆਪਣੇ ਦਰ ਘਰ ਦੇ ਸੇਵਾਦਾਰੀ ਨਿਮਾਣੇ ਸੇਵਕ ਨੂੰ ਬਖਸ਼ਿਆ ਨਿਹੰਗ ਸਿੰਘ ਵੱਲੋਂ ਨਿਹੰਗ ਸਿੰਘਾਂ ਵੱਲੋਂ ਤੁਹਾਡਾ ਵਿਰੋਧ ਕੀਤਾ ਗਿਆ ਜੀ ਇਹ ਇਸ ਨੂੰ ਕਿਵੇਂ ਦੇਖਦੇ ਹੋ ਦੇਖੋ ਅਸ਼ਾਲ ਕੈਮਰਾ ਤੋਂ ਸਾਡੇ ਦਲਪੰਥਾ ਇਹ ਪੰਥ ਜੀ ਬਹੁਤ ਪੁਰਾਣੀਆਂ ਸਾਡੀਆਂ ਮਹਾਨ ਸੰਸਥਾਵਾਂ ਵਾ ਔਰ ਸਾਡੇ ਸਾਡੇ ਜਿਹੜੇ ਦਲਪੰਥਾ ਜਾਂ ਨਿਹੰਗ ਸਿੰਘ ਆ ਇਹ ਬਹੁਤ ਸਤਕਾਰਯੋਗ ਆ ਜੀ ਬੇਨਤੀ ਕਰਦਾ ਔਰ ਮੈਂ ਸਮਝਦਾ ਆਂ ਕਿ ਕੋਈ ਕਿੱਡੀ ਗੱਲ ਨਹੀਂ ਆ ਗੁਰੂ ਪਾਤਸ਼ਾਹ ਨੇ ਬਾਣੀ ਦੱਖਿਆ ਜੱਬ ਲੱਕ ਦੁਨੀਆ ਰਹੀ ਹੈ ਨਾਨਕ ਕਿਛ ਸੁਣੀ ਹੈ ਸਿੰਘ ਸਾਹਿਬ ਜੋ ਅਸਲ ਬਖਰੇਵੇਂ ਨਜ਼ਰ ਆ ਰਹੇ ਜੀ ਉਹ ਕਿੱਡੀ ਕੱਡੀ ਸਿੰਘ ਸਾਹਿਬ ਦੇ ਵਿੱਚ ਤਾਜ ਪੋਸ਼ੀ ਹੁੰਦੀ ਪਈ ਜਿੰਨੂੰ ਤੁਸੀਂ ਹਨੇਰਾ ਕਹਿੰਦੇ ਹੋ ਉਹਨੂੰ ਬਾਣੀ ਕਹਿੰਦੀ ਅੰਮ੍ਰਿਤ ਵੇਲਾ ਸੱਚ ਨਾ ਵਡਿਆਈ ਵੀ ਚਾਰ ਬਹੁਤ ਸਾਰੇ ਗੁਰੂ ਸਾਹਿਬ ਗੰਦ ਸਿੰਘ ਵੀ ਸੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਔਰ ਉਥੇ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦੀ ਹਾਜ਼ਰੀ ਦੇ ਵਿੱਚ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਨਿਮਾਣੀ ਸੇਵਕ ਨੂੰ ਸੇਵਾ ਦਾ ਜਿਹੜਾ ਬਾਲਾ ਬਖਸ਼ੀ ਪੰਥ ਦੇ ਬਖਰੇਵੇਂ ਕਿੱਡੀ ਕਿੱਡੀ ਚੁਣੌਤੀ ਹੈ ਜੀ ਇੱਕ ਤਾਂ ਸੁਹਾ ਦੋਗੇ ਸਾਨੂੰ ਬੁਲਾਦੀ ਨਹੀਂ ਸਾਰਿਆ ਯਾਰ ਤਾ ਫੈਸਲੇ ਨਹੀਂ ਦੇਣਾ ਮੈਂ ਬਖਰੇਵੇਂ ਗਿਆਨੀ ਹਰਪ੍ਰਸਾਦ ਜੀ ਬੜੇ ਸਤਕਾਰਯੋਗ ਆ ਉਹ ਸਾਬਕਾ ਸਿੰਘ ਸਾਹਿਬ ਆ ਉਹ ਕਾਪੀ ਲੈ ਮਾਈਕ ਲਾ ਲਾ ਕੇ ਲਾਉਂਦੇ ਆ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ ਕਿਉਂਕਿ ਜੋ ਕੁਝ ਵਾਸਤਵ ਸਾਹਮਣੇ ਆ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਤੇ ਉੱਥੇ ਗੁਰੂ ਜਿਹੜਾ ਪੰਥ ਆ ਉਹ ਵੀ ਪੰਜ ਪਿਆਰਿਆਂ ਦੇ ਰੂਪ ਚ ਸ਼ਾਮਿਲ ਹੈ ਸਾਰੇ ਧਰਾਂ ਨੂੰ ਇਕੱਠੇ ਕਰਨਾ ਕਿੰਨੀ ਵੱਡੀ ਗੱਲ ਹੈ ਜੀ ਉਹ ਪਿਆਰ ਦੇ ਜਿਹਾ ਜਾਏਗਾ ਦੋਸਤ ਬਾਰੇ ਬਿਲਕੁਲ ਕੋਈ ਮਜਾਜ ਕੋਈ ਕਟਾੜ ਨਹੀਂ 20 ਦਸੰਬਰ ਤੱਕ ਫੈਸਲੇ ਨੇ ਉਹਨਾਂ ਨੂੰ ਕਿੱਦਾਂ ਦੇਖੋਗੇ ਉਹ ਕਿੱਦਾਂ ਦੇਖਣਗੇ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹ ਜਾਰੀ ਹੋਏ ਆ ਨੇ ਨੇੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਮਾਇੰਦਾ ਵਜ ਉਹ ਅਕਾਲ ਤਖਤ ਸਾਹਿਬ ਤੋਂ ਨਿਕਲੇ ਹੋਏ ਹੁਕਮਨਾਮਿਆਂ ਦੇ ਪਾਲਣਾ ਹੀ ਕਰੂਗਾ ਤਾਂ ਉਹ ਥੋੜਾ ਜਿਹਾ ਬਦਲਾ ਤੇ ਨਹੀਂ ਜਾਏਗਾ ਫੈਸਲਾ ਜੀ ਪੰਜ ਮੈਂਬਰੀ ਕਮੇਟੀ ਵਾਲੇ ਮਾਮਲੇ ਤੇ ਪੁਨਰ ਦੀ ਸਥਿਤੀ ਕੀ ਹੋ ਸਕਦੀ ਹੈ ਦੇਖੋ ਹਰ ਗੱਲ ਦਾ ਜਿਹੜਾ ਹਲ ਹੁੰਦਾ ਹਰ ਹਰਮਤ ਦੀ ਇੱਕ ਰੋਸ਼ਨੀ ਆ ਮੇਰਾ ਇੱਕੋ ਇੱਕ ਫਰਜ਼ ਆ ਜਿਹੜਾ ਕਲਗੀਧਰ ਪਾਤਸ਼ਾਹ ਨਾ ਜਦੋਂ ਚਮਕੌਰ ਦੀ ਗੜੀ ਤੋਂ ਬਾਹਰ ਨਿਕਲੇ ਤੇ ਭਾਈ ਦਾਇਆ ਸਿੰਘ ਨਾਲ ਹੀ ਦੋਨਾਂ ਦੇ ਪੈਰ ਨੂੰ ਵੱਜੀ ਠੋਕਰ ਤੇ ਉਹਨਾਂ ਨੇ ਵੇਖਿਆ ਸਹਬਜ਼ਾਦਿਆਂ ਦੇ ਸਰੀਰ 'ਤੇ ਆ ਤੇ ਭਾਈ ਦਾਇਆ ਸਿੰਘ ਨੇ ਆਪਣਾ ਕਮਰਕਸਾ ਖੋਲ੍ਹਿਆ ਤੇ ਉਹ ਸਰੀਰ 'ਤੇ ਪਾਉਣ ਲੱਗੇ ਤੇ ਕਲਗੀਧਰ ਪਾਸ਼ਾ ਨੇ ਕਿਹਾ ਸੀ ਸੁਣ ਕਰ ਬਾਤ ਗੁਰੂ ਦੀ ਬੋਲੇ ਕਾਣ ਲੱਗੇ ਸੁਣ ਗੁਰ ਸਿੱਖਾ ਧਰਮ ਕੀ ਰਾਹ 'ਤੇ ਜੋ ਹੈ ਮਰਤੇ ਨਹੀਂ ਕਫਨ ਉਹਨਾਂ ਦੀ ਕਿਸਮਤ 'ਤੇ ਲਿਖਾ ਸ਼ਹੀਦ ਦੇ ਮੂੰਹ 'ਤੇ ਕਫਨ ਦਾ ਪਰਦਾ ਸ਼ਹਾਦਤ ਦਾ ਦਸਤੂਰ ਨਹੀਂ ਹੈ ਕੇਵਲ ਮੇਰਾ ਬੇਟਾ ਕਫਨ 'ਮੇਂ ਲੇਟੇ ਜਾਇ ਮਦ ਕੋ ਮਨਜੂਰ ਨਹੀਂ ਹੈ ਔਰ ਵੀ ਕਿਤਨੇ ਲਾਲ ਹੈ ਮੇਰੇ ਜਿਨੋ ਨੇ ਜਹਾਂ ਸ਼ਹੀਦੀ ਪਾਈ ਉਰਜਾਪੁਰ ਜਾ ਕਟ ਮਰੇ ਲੇਕਿਨ ਨਾ ਦੁਸ਼ਮਨ ਕੋ ਫਿਰ ਤਕਲਾਈ ਫਿਰ ਏਕ ਕੇ ਸਾਥ ਪਿਆਰ ਜਿਤਾਣਾ ਜੈ ਕਹੀਂ ਕਾ ਇਨਸਾਬ ਨਹੀਂ ਹੈ ਦਇਆ ਸਿੰਘਾ ਬੇਟੋ ਬੇਟੋ ਮੇ ਜੋ ਫਰਕ ਸਮਝੇ ਅਸਾ ਵੀ ਕੋਈ ਬਾਪ ਨਹੀਂ ਹੈ ਮੈਂ ਵੀ ਉਸ ਕਲਗੀਧਰ ਪਾਤਸ਼ਾਹ ਦਾ ਪੁੱਤ ਹਾਂ ਜਿਸ ਪਾਤਸ਼ਾਹ ਨੇ ਆਪਾ ਸਾਰੇ ਪੁੱਤਾਂ ਢੀਂਗਾ ਵਾ ਜਿਸ ਪਾਤਸ਼ਾਹ ਨੇ ਪੁੱਤਰਾ ਨੂੰ ਤੇ ਸਿੰਘਾ ਨੂੰ ਬਰਾਬਰ ਸਮਝਿਆ ਤੋਂ ਪ੍ਰਥਮ ਪੰਥਾ ਪੰਥ ਤੋਂ ਉੱਪਰ ਕੁਛ ਨਹੀਂ ਆ ਤੇ ਪੰਥ ਦੀ ਸੇਵਾ ਦੇ ਲਈ ਸੇਵਾਦਾਰ ਹੋਣ ਦੇ ਨਾਤੇ ਪੰਥ ਹਰ ਤਰੀਕੇ ਨਾਲ ਤਕੜਾ ਹੋਣਾ ਚਾਹੀਦਾ ਆਰਥਿਕ ਤੌਰ ਤੇ ਵੀ ਸਮਾਜਿਕ ਤੌਰ ਤੇ ਵੀ ਸਿਆਸੀ ਤੌਰ ਤੇ ਵੀ ਤੁਸੀਂ ਤਾਂ ਹਾਲਾਤਾਂ ਨੂੰ ਕਿੱਦਾਂ ਦੇਖਦੇ ਹੋ ਸਿੰਘ ਸਾਹਿਬ ਪੰਥ ਨੂੰ ਖੋਰਾ ਲਾਉਂਦੀਆਂ ਸਾਸ਼ ਰਹੀਏ ਜਾ ਰਹੀ ਪੰਥ ਨੂੰ ਖੋਰਾ ਲਾਉਂਦੀ ਕਿੱਦਾਂ ਦੇਖਦੇ ਹੋ ਜੀ ਇਹ ਗੁਰੂ ਦਾ ਪੰਥ ਆ ਜਦੋਂ ਵੱਡਾ ਘੱਲੂ ਘਰ ਆਇਆ ਇਹ ਉਦੋਂ 35 ਤੋਂ 40 ਹਜ਼ਾਰ ਸਾਡੀਆਂ ਸ਼ਹਾਤਾਈਆਂ ਸੀ 1762 ਤੇ ਅਹਿਮਦ ਸ਼ਾਹ ਅਦਾਲੀ ਨੇ ਬੜਕ ਮਾਰੀ ਸੀ ਵੀ ਮੈਂ ਇਹ ਗੁਰੂ ਦਾ ਪੰਥ ਜਿਹੜਾ ਖਤਮ ਕਰਤਾ ਪਰ ਆਪਾਂ ਸਭ ਜਾਣਦੇ ਆ ਕਿ ਜਦੋਂ ਸੱਚੇ ਪਾਤਸ਼ਾਹ ਦੇ ਸਿੱਖਾਂ ਨੇ ਸ਼ਾਮ ਨੂੰ ਅਰਦਾਸ ਕੀਤੀ ਸੀ ਉਹਨਾਂ ਨੇ ਕਿਹਾ ਤੇਰੇ ਬਾਣੀ ਤੇ ਦਿਨ ਦੇ ਚਾਰ ਪੈਰ ਸੁੱਖ ਦੇ ਬਤੀਤ ਹੋਏ ਆ ਤੇ ਰਾਤ ਦੇ ਵੀ ਤੇਰੇ ਬਾਹਨੇ ਦੇ ਬਤੀਤ ਉਹਨੋਂ ਤੋਂ ਇੱਕ ਹੋਰ ਅਰਦਾਸ ਹੀ ਅੱਜ ਸਮੁੱਚੀ ਕੌਮ ਨੂੰ ਇਹ ਗੱਲ ਚੇਤੇ ਰੱਖਣੀ ਲੋੜ ਆ ਇੱਕ ਤਾਂ ਉਦੋਂ ਸਭ ਤੋਂ ਵੱਧ ਸ਼ਾਦਤਾ ਉੱਥੇ ਹੋਈਆਂ ਜਿੱਥੇ ਜਿਸ ਗੱਡੀ ਦੇ ਵਿੱਚ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਰਾਜਮਾਨੇ ਦੂਜਾ ਜਦੋਂ ਸ਼ਾਮ ਨੂੰ ਸਿੱਖ ਇਕੱਠੇ ਹੋਏ ਤੇ ਅਰਦਾਸ ਕੀਤੀ ਅੱਜ ਹਰ ਪੰਥ ਨੂੰ ਹਰ ਸਿੱਖ ਨੂੰ ਪੰਥ ਦੀ ਭਾਵਨਾ ਇਹ ਚੇਤੇ ਰੱਖਣੀ ਚਾਹੀਦੀ ਆ ਪੰਥ ਹੀ ਨਾ ਰਹਾ ਉਹ ਗ੍ਰੰਥ ਕੌਣ ਮੰਨੇਗਾ ਪੰਥ ਦੇ ਬੋਲ ਵਾਲੇ ਪੰਥ ਦੀ ਚੜ੍ਹਦੀ ਕਲਾ ਹਰ ਖੇਤਰ ਦੇ ਵਿੱਚ ਹੋਣੀ ਚਾਹੀਦੀ ਸਿੰਘ ਜੀ ਜਿਹੜੇ ਨਿਆ ਪ੍ਰਣਾਲੀ ਬਾਰੇ ਕੀ ਕਹੋਗੇ ਸਿੰਘ ਸਾਹਿਬ ਸੱਜਣ ਕੁਮਾਰ ਨੂੰ 41 41 ਸਾਲ ਬਾਅਦ ਸਜ਼ਾ ਹੋਈ ਹੈ ਇਸ ਨਿਆ ਪ੍ਰਣਾਲੀ ਬਾਰੇ ਕੀ ਕਹੋਗੇ ਦੇਖੋ ਜੀ ਕਿਹੜੀ ਨਿਆ ਪ੍ਰਣਾਲੀ ਇਹਦੇ ਬੰਦੇ ਬਰਸ਼ ਹੋ ਗਏ ਦੇਖੋ ਇਹ ਨਹੀਂ ਵੀ ਸਜ਼ਾ ਮਿਲ ਗਈ ਤੇ ਸਾਡਾ ਗੰਮ ਪੂਰਾ ਹੋ ਗਿਆ ਹਾਂ ਮੈਂ ਸਮਝਦਾ ਵਾਂ ਜਿਵੇਂ ਜਿਵੇਂ ਹੁਣ ਵੀ ਆਪਨੇ ਇਥੇ ਪੰਜਾਬ ਦੇ ਵਿੱਚ ਬੜੇ ਬੜੇ ਕਈ ਅਲਸਰਾਂ ਨੂੰ ਸਜਾਵਾ ਹੋ ਰੀਆਂ ਜਿਨ੍ਹਾਂ ਨੇ ਸਾਡੀ ਨੌਜਵਾਨੀ ਇਥੇ ਉਹ ਕੋਹ ਕੇ ਮਾਰੀ ਆ ਬਾਦਸ਼ਾਹ ਨੇ ਬਾਣੀ ਦੇ ਵਿੱਚ ਆਖਿਆ ਵਾ ਕਿ ਜਿਹੜਾ ਵਾਹਿਗੁਰੂ ਦਾ ਨਿਆਹ ਹੁੰਦਾ ਨਾ ਉਹ ਸੱਚਾ ਹੁੰਦਾ ਹੋ ਸਕਦਾ ਇਥੇ ਚੰਗਿਆਂ ਨੂੰ ਮਿਲ ਜਾਂਦੀਆਂ ਸਜਾਵਾਂ ਕਈ ਬਚ ਜਾਣਗੇ ਪਰ ਇਹ ਸਾਰੇ ਚੇਤੇ ਰੱਖਣਾ ਰੱਬ ਦੀ ਦਰਗਾਹ ਦੇ ਵਿੱਚ ਕੋਈ ਨਹੀਂ ਬਖਸ਼ਿਆ ਜਾਣਾ ਉਹਦਾ ਜਿਹੜਾ ਨਿਯਾਮ ਆ ਉਹ ਅਟੱਲ ਆ ਸਾਰੀਆਂ ਧਿਰਾਂ ਨੂੰ ਇੱਕ ਜੁਟੂਟ ਬਣਾ ਕੇ ਜਿਹੜੇ ਵਿਰੋਧ ਕਰਨਾ ਚਾਹੋਗੇ ਦੋਸਤ ਇਹਨੂੰ ਲੋਕਾਂ ਦੇ ਸਾਹਮਣੇ ਨਹੀਂ ਕਰਨਾ ਚਾਹੀਦਾ ਇਹ ਮੈਂ ਮੈਂ ਸਮਝਦਾ ਨਹੀਂ ਕੋਈ ਰੋਕ ਦਿੰਦਾ ਜੀ ਇਹ ਸਾਡਾ ਮਨ ਥੈਲਾ ਹੀ ਆ ਜਦੋਂ ਤੇ ਕੋਈ ਬਾਹਰੀ ਆਫਤ ਆ ਜੇ ਤੇ ਉਹਨਾਂ ਲੜ ਲੈਂਦੇ ਆ ਤੇ ਥੋੜੀ ਜੀ ਬਾਹਰੀ ਆਫਤ ਆ ਘਰੇ ਲੜ ਲੈਂਦੇ ਆ ਸਾਰੀਆਂ ਧਿਰਾਂ ਨੂੰ ਸਾਰੀਆਂ ਧਿਰਾਂ ਨੂੰ ਇਕੱਠੇ ਕਰਨਾ ਕਿੰਨੀ ਵੱਡੀ ਚੁਣੌਤੀ ਹੈ ਸਾਰੀਆਂ ਧਿਰਾਂ ਨੂੰ ਇਕੱਠੇ ਕਰਨਾ ਕਿੰਨੀ ਵੱਡੀ ਚੁਣੌਤੀ ਸਿੰਘ ਸਾਹਿਬ ਪੰਥ ਇੱਕਜੋਟੀ ਆ ਕਿਉਂਕਿ ਸਾਡਾ ਸਾਰਿਆਂ ਦਾ ਜਿਹੜਾ ਗੁਰੂ ਆ ਉਹ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਆ ਅਕਾਲ ਤਖਤ ਸਾਹਿਬ ਦੀ ਆਪਾਂ ਛਤਰ ਛਾਇਆ ਚ ਆਪਾਂ ਦੂਜੇ ਪਾਸੇ ਵੇਨੇ ਆ ਕਈ ਕੌਮਾਂ ਚ મતભਿਦੇ ਹੈਗੇ ਆ ਪਰ ਘੱਟੋ ਘੱਟ ਸਿੱਖ ਕੌਮ ਜਿਹੜੀ ਉਹ ਇੱਕ ਮੋਟਾ ਠੀਕ ਆ ਜਿਉਂਦਾ ਕੌਮਾਂ ਚ ਮਾੜੇ ਮੋੜ ਜਿਹੜੇ ਵਕਰੇਵੇਂ ਹੁੰਦੇ ਬਾਕੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਅੱਜ ਇਹ ਪਹਿਲੇ ਦਿਨ ਦੇ ਉੱਤੇ ਕਿ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਆ ਸਾਡੀ ਇੱਕ ਪ੍ਰਾਣੀ ਮੰਗ ਰਹੀ ਆ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਮੈਂ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕਿ ਵੇਖੋ ਤੁਹਾਨੂੰ ਵੀ ਪਤਾ ਇਹ ਜਿਹੜੀ ਸਿੱਖ ਕੌਮ ਬਾਰਡਰ ਤੇ ਬੈਠੀ ਆ ਇਹ ਦੇਸ਼ ਦੀ ਰੱਖਿਆ ਕਰ ਸਾਡੀਆਂ ਵੱਡੀਆਂ ਕੁਰਬਾਨੀਆਂ ਤਾਂ ਜਿਹੜਾ ਸਾਡੀ ਇਹ ਵੱਡੀ ਮੰਗ ਰਹੀ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਕਿ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਨੂੰ ਸੁਪਵਿੱਤਰ ਸ਼ਹਿਰ ਦਾ ਦਰਜਾ ਜਿਹੜੀ ਉਹ ਸਰਕਾਰ ਦਊ